ਧੰਨਵਾਦ ਜੀ ਤੁਹਾਨੂੰ ਤੇ ਸਾਰੇ ਦਾਨਿਸ਼ਮੰਦ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪਿਆਰ ਸਾਹਿਬ। ਖਬਰਾਂ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ ਤੇ ਬਹੁਤ ਸਾਰੀਆਂ ਖਬਰਾਂ ਜੁੜੀਆਂ ਹੋਈਆਂ ਨੇ। ਸਭ ਤੋਂ ਪਹਿਲਾਂ ਤਾਂ ਮਾਰਕ ਮਿਲਰ ਉਹਨਾਂ ਦੀ ਗੱਲਬਾਤ ਕਰਦੇ ਹਾਂ ਜੀ, ਤੇ ਹਰ ਰੋਜ਼ ਨਵੀਂ ਨਵੀਂ ਕੋਈ ਨਾ ਕੋਈ ਅਪਡੇਟ ਦਿੰਦੇ ਰਹਿੰਦੇ ਨੇ, ਤੇ ਹੁਣ ਕਹਿੰਦੇ ਵਿਦਿਆਰਥੀਆਂ ਨੂੰ ਫਿਰ ਨਿਸ਼ਾਨੇ ਤੇ ਲਿਆ ਜੀ ਉਹਨਾਂ ਨੇ।
ਬਿਲਕੁਲ ਭਿੰਦਰ ਜੀ, ਸੋ ਜੇਕਰ ਮਾਰਕ ਮਿਲਰ ਸਾਹਿਬ ਉਹਨਾਂ ਦੀ ਗੱਲਬਾਤ ਕਰੀਏ ਤੋ ਜਿਵੇਂ ਅਸੀਂ ਇਹ ਪਿਛਲੇ ਕੁਝ ਦਿਨਾਂ ਤੋਂ ਦੇਖ ਰਹੇ ਹਾਂ ਕਿ ਇਹ ਲਗਾਤਾਰ ਇਹ ਜਿਹੜੇ ਟੈਂਪਰੇਰੀ ਤੌਰ ਤੇ ਜਿਹੜੇ ਨਾਗਰਿਕ ਇੱਥੇ ਆਉਂਦੇ ਨੇ, ਜਿਹੜੇ ਟੈਂਪਰੇਰੀ ਵੀਜ਼ਾ ਤੇ ਆਉਣ ਵਾਲੇ ਲੋਕ ਨੇ, ਸੋ ਉਹਨਾਂ ਦੇ ਖਿਲਾਫ ਸਖਤਾਈਆਂ ਹੋ ਰਹੀਆਂ ਨੇ। ਕੁਝ ਇਹ ਅਨਾਉਂਸਮੈਂਟਸ ਵੀ ਜਿਹੜੀ ਪਿਛਲੇ ਸਮੇਂ ਦੌਰਾਨ ਜਿਹੜੀਆਂ ਇਸ ਬਾਬਤ ਕੀਤੀਆਂ ਗਈਆਂ ਨੇ, ਤੇ ਹੁਣ ਜਿਹੜੇ ਮਾਰਕ ਮਿਲਰ ਸਾਹਿਬ ਨੇ ਇਸ ਗੱਲ ਦੇ ਉੱਪਰ ਜਿਹੜਾ ਆ ਆਪਣੀ ਚਿੰਤਾਵਾਂ ਨੇ ਉਹ ਜਿਹੜੀਆਂ ਦਿਖਾਈਆਂ ਨੇ, ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਕੈਨੇਡਾ ਆਉਣ ਤੋਂ ਬਾਅਦ ਇੱਥੇ ਅਸਾਈਲਮ ਕਲੇਮ ਕਰ ਰਹੇ ਨੇ, ਕਿਉਂਕਿ ਇਹ ਜਿਨ੍ਹਾਂ ਦਾ ਗਾਹਾਂ ਵਰਕ ਪਰਮਿਟ ਐਕਸਪਾਇਰ ਹੋ ਰਹੇ ਨੇ ਜਾਂ ਜਿਹਨਾਂ ਨੂੰ ਆਸ ਹੈ ਕਿ ਗਾਹਾਂ ਉਹਨਾਂ ਦਾ ਕੁਝ ਬਣਨ ਵਾਲਾ ਨਹੀਂ ਹੈ ਇਸ ਮੁਲਕ ਦੇ ਵਿੱਚ, ਤੇ ਇਹ ਸਿਲਸਿਲਾ ਇਹ ਪਿਛਲੇ ਦਿਨਾਂ ਦੌਰਾਨ ਕਾਫੀ ਤੇਜ਼ੀ ਨਾਲ ਵਧਿਆ ਆ ਕਿ ਇੱਥੋਂ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਨੇ ਉਹ ਅਮਰੀਕਾ ਦੇ ਵਿੱਚ ਦਾਖਲ ਹੋ ਰਹੇ ਨੇ, ਉੱਥੇ ਜਾ ਕੇ ਅਸਾਈਲਮ ਵਾਸਤੇ ਕਲੇਮਸ ਕਰ ਰਹੇ ਨੇ। ਤਾਂ ਇਹ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਨੇ ਇਹ ਕੈਨੇਡਾ ਦੇ ਵਿੱਚ ਵੀ ਇਹ ਵੱਡੇ ਪੱਧਰ ਤੇ ਕਲੇਮ ਕਰ ਰਹੇ ਨੇ। ਸੋ ਮਾਰਕ ਮਿਲਰ ਸਾਹਿਬ ਨੇ ਇਸ ਗੱਲ ਦੇ ਉੱਪਰ ਜਿਹੜੀ ਆਪਣੀ ਚਿੰਤਾ ਆ ਉਹ ਪ੍ਰਗਟ ਕੀਤੀ ਹੈ। ਉਹ ਕਹਿੰਦੇ ਕਿ ਇਹ ਜਿਹੜਾ ਸਿਲਸਿਲਾ ਆ ਇਹ ਹੁਣ ਕਹਿੰਦੇ ਵੀ ਉਸ ਪੱਧਰ ਤੱਕ ਪਹੁੰਚ ਗਿਆ ਆ ਕਿ ਜਿਹਨੂੰ ਅਸੀਂ ਇੱਕ ਅਲਾਰਮਿੰਗ ਟ੍ਰੈਂਡ ਕਹਿ ਸਕਦੇ ਹਾਂ। ਕਹਿੰਦੇ ਵੀ ਇਹ ਕੰਮ ਜਿਹੜਾ ਇਹ ਚੱਲ ਰਿਹਾ ਆ, ਇਹ ਜਿੱਥੋਂ ਅਮਰੀਕਾ ਜਾਣਾ ਜਾਂ ਕੈਨੇਡਾ ਦੇ ਵਿੱਚ ਅਸਾਈਲਮ ਵਾਸਤੇ ਲਾਉਣਾ, ਸੋ ਸਰਕਾਰ ਵਾਸਤੇ ਉਹਨਾਂ ਨੇ ਕਿਹਾ ਵੀ ਇਹ ਕਾਫੀ ਚਿੰਤਾਜਨਕ ਗੱਲ ਜਿਹੜੀ ਆ ਇਸ ਸਮੇਂ ਬਣ ਗਈ ਹੈ। ਸੋ ਇਹ ਇੱਕ ਢੰਗ ਨਾਲ ਉਹਨਾਂ ਨੇ ਇੱਥੇ ਵੀ ਕਿਹਾ ਕਿ ਸਟੱਡੀ ਪਰਮਿਟ ਨੂੰ ਇੱਕ ਬੈਕਡੋਰ ਦੀ ਤਰ੍ਹਾਂ ਇਸਤੇਮਾਲ ਕੀਤਾ ਜਾ ਰਿਹਾ ਕੈਨੇਡਾ ਦੇ ਵਿੱਚ ਦਾਖਲ ਹੋਣ ਲਈ, ਤੇ ਉਸ ਤੋਂ ਬਾਅਦ ਇੱਥੇ ਰਹਿਣ ਵਾਸਤੇ ਜਾਂ ਇੱਥੇ ਗਾਹਾਂ ਇਹ ਜਿਹੜਾ ਆ ਆਪਣਾ ਭਵਿੱਖ ਬਣਾਉਣ ਵਾਸਤੇ ਇਸ ਤਰ੍ਹਾਂ ਦੇ ਹੱਥਕੰਡੇ ਜਿਹੜੇ ਅਪਣਾਏ ਜਾ ਰਹੇ ਨੇ। ਸੋ ਇਸ ਗੱਲ ਨੂੰ ਲੈ ਕੇ ਜੋ ਮਾਰਕ ਮਿਲਰ ਸਾਹਿਬ ਨੇ ਉਹਨਾਂ ਨੇ ਖਾਸ ਤੌਰ ਤੇ ਜਿਹੜੀ ਆਪਣੀ ਚਿੰਤਾ ਆ ਉਹ ਪ੍ਰਗਟ ਕੀਤੀ ਹੈ ਕਿ ਇਹਦੇ ਨਾਲ ਉਹਨਾਂ ਨੇ ਖਾਸ ਤੌਰ ਤੇ ਜਿਹੜਾ ਪਾਕਿਸਤਾਨ ਤੋਂ ਇੱਕ ਇੰਟਰਨੈਸ਼ਨਲ ਸਟੂਡੈਂਟਸ ਆਇਆ ਸੀਗਾ, ਇਹ 20 ਸਾਲਾਂ ਦਾ ਜਿਹੜਾ ਮੁਹੰਮਦ ਸ਼ਾਹਬਾਜ਼ ਖਾਨ, ਸੋ ਇਹਦੀ ਜਿਹੜੀ ਪਿਛਲੇ ਸਮੇਂ ਦੌਰਾਨ ਇਹ ਗ੍ਰਿਫਤਾਰੀ ਹੋਈ ਸੀਗੀ ਤੇ ਇਹਦੇ ਤੇ ਦੋਸ਼ ਲੱਗੇ ਸੀਗੇ ਇਸ ਵੱਲੋਂ ਅਮਰੀਕਾ ਜਾ ਕੇ ਇਹ ਉੱਥੇ ਜਾ ਕੇ ਵੱਡੇ ਪੱਧਰ ਤੇ ਜਿਹੜੇ ਯਹੂਦੀ ਲੋਕ ਨੇ ਸੋ ਉਹਨਾਂ ਦੇ ਉੱਪਰ ਹਮਲਾ ਕਰਨਾ ਸੀਗਾ। ਇਹਦੇ ਵਿੱਚ ਵੀ ਇਹੀ ਸੀਗਾ ਕਿ ਇਹਨੇ ਨਿਊਯਾਰਕ ਦੇ ਵਿੱਚ ਜਾ ਕੇ ਜਿਹੜਾ ਅਸਾਈਲਮ ਵਾਸਤੇ ਹੀ ਕਲੇਮ ਕਰਨਾ ਸੀਗਾ, ਅਸਾਈਲਮ ਵਾਸਤੇ ਕਲੇਮ ਕਰਨੇ ਤੋਂ ਬਾਅਦ ਉੱਥੇ ਇਸ ਤਰ੍ਹਾਂ ਦਾ ਜਿਹੜਾ ਹਮਲਾ ਸੀਗਾ ਸੋ ਉਸ ਨੂੰ ਅੰਜਾਮ ਦੇਣਾ ਸੀਗਾ। ਸੋ ਇਹ ਜਿਹੜਾ ਇਹ ਟ੍ਰੈਂਡ ਜਿਹੜਾ ਸ਼ੁਰੂ ਹੋ ਗਿਆ ਕੈਨੇਡਾ ਅਮਰੀਕਾ ਦੇ ਵਿੱਚ ਅਸਾਈਲਮ ਲੈਣ ਦਾ, ਕਿ ਜੇ ਤੁਹਾਡਾ ਇੱਥੇ ਵੀਜ਼ਾ ਖਤਮ ਹੋ ਰਿਹਾ, ਇਸ ਬਾਬਤ ਇੱਕ CBC ਵੱਲੋਂ ਵੀ ਇੱਕ ਰਿਪੋਰਟ ਜਾਰੀ ਕੀਤੀ ਗਈ ਸੀ, ਸੋ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਸੀਗਾ ਕਿ ਟਿਕਟੋਕ ਵਰਗੇ ਜਿਹੜੇ ਸੋਸ਼ਲ ਸਾਈਟਸ ਨੇ ਤੇ ਉਹਨਾਂ ਦੇ ਉੱਪਰ ਸ਼ਰੇਆਮ ਇਸ ਤਰੀਕੇ ਦੀਆਂ ਐਡਵਰਟਾਈਜ਼ਮੈਂਟ ਦਿੱਤੀਆਂ ਜਾ ਰਹੀਆਂ ਨੇ ਵੀ ਤੁਸੀਂ $5000 ਦਿਓ, $10,000 ਦਿਓ, ਤੁਹਾਨੂੰ ਅਸੀਂ ਬਾਰਡਰ ਕ੍ਰਾਸ ਕਰਾਵਾਂਗੇ। ਸੋ ਇਹਦੇ ਬਾਰੇ ਇੱਕ CBC ਵੱਲੋਂ ਵੀ ਇੱਕ ਪੂਰੀ ਰਿਪੋਰਟ ਜਿਹੜੀ ਹੈ ਦਿੱਤੀ ਗਈ ਸੀ। ਸੋ ਇਹਨਾਂ ਦੇ ਵਿੱਚ ਹੀ ਜਿਹੜਾ ਆ ਮਾਰਕ ਮਿਲਰ ਸਾਹਿਬ ਦਾ ਇਹ ਬਿਆਨ ਆਇਆ। ਹੁਣ ਇਹਦੇ ਨਾਲ ਗੱਲ ਜਿਹੜੇ ਪ੍ਰਾਈਮ ਮਿਨਿਸਟਰ ਨੇ ਜਸਟਿਨ ਟਰੂਡੋ ਸਾਹਿਬ ਦੀ ਕਰੀਏ, ਸੋ ਅੱਜ ਉਹ ਨਿਊਯਾਰਕ ਵਿਖੇ ਜਿਹੜਾ ਯੂਨਾਈਟਿਡ ਨੇਸ਼ਨ ਜਨਰਲ ਅਸੈਂਬਲੀ ਦੀ ਜਿਹੜੀ 78th ਜਿਹੜੀ ਮੀਟਿੰਗ ਹੈ, 78ਵੀਂ ਮੀਟਿੰਗ ਹੈ, ਸੋ ਉਹਦੇ ਵਿੱਚ ਜਿਹੜੀ ਸ਼ਿਰਕਤ ਕਰਨ ਵਾਸਤੇ ਉੱਥੇ ਪਹੁੰਚੇ ਹੋਏ ਨੇ। ਤੇ ਉਸ ਤੋਂ ਪਹਿਲਾਂ ਜਿਹੜਾ ਕੁਝ ਜਿਹੜੇ ਵਰਲਡ ਲੀਡਰਸ ਨੇ, ਸੋ ਉਹਨਾਂ ਦੇ ਨਾਲ ਵੀ ਉਹਨਾਂ ਨੇ ਮੁਲਾਕਾਤ ਕਰਨੀ ਹੈ। ਸੋ ਇਹਦੇ ਵਿੱਚ ਹੈਤੀ ਦੇ ਜਿਹੜੇ ਐਕਟਿੰਗ ਪ੍ਰਾਈਮ ਮਿਨਿਸਟਰ ਨੇ, ਸੋ ਉਹਨਾਂ ਦੇ ਨਾਲ ਵੀ ਇਹਨਾਂ ਦੀ ਮੁਲਾਕਾਤ ਹੋਊਗੀ। ਤੇ ਉਸ ਤੋਂ ਬਾਅਦ ਜਿਹੜਾ ਇੱਕ CBS ਜਿਹੜਾ ਉੱਥੇ ਟੀਵੀ ਚੱਲਦਾ ਆ, ਸੋ ਉਹਦੇ ਵਿੱਚ ਇੱਕ ਲੇਟ ਸ਼ੋਅ ਹੋਣਾ ਆ ਸਟੀਫਨ ਕਾਲਬਰਟ। ਸੋ ਇਹ ਜਿਹੜਾ ਲੇਟ ਸ਼ੋਅ ਹੁੰਦਾ ਆ ਸਟੀਫਨ ਕਾਲਬਰਟ ਦਾ, ਸੋ ਇਹਦੇ ਵਿੱਚ ਵੀ ਇਹਨਾਂ ਨੇ ਸ਼ਿਰਕਤ ਕਰਨੀ ਹੈ। ਸੋ ਕੀ ਇਹਨਾਂ ਦੇ ਇਹ ਗੱਲਾਂ ਬਾਤਾਂ ਕਰਨਗੇ ਜਾਂ ਜਿਹੜੇ ਇਹਨਾਂ ਨੇ ਕੁਝ ਵਰਲਡ ਲੀਡਰਸ ਦੇ ਨਾਲ ਗੱਲਾਂ ਬਾਤਾਂ ਕਰਨੀਆਂ ਨੇ, ਸੋ ਇਹਦੇ ਬਾਰੇ ਵੀ ਆਉਣ ਵਾਲੇ ਦਿਨਾਂ 'ਚ ਡਿਸਕਸ਼ਨ ਕਰਾਂਗੇ। ਤੇ ਨਾਲ ਜਿਹੜੇ ਭਾਰਤ ਦੇ ਪ੍ਰਾਈਮ ਮਿਨਿਸਟਰ ਨੇ ਇਹ PM Modi ਸਾਹਿਬ, ਸੋ ਉਹਨਾਂ ਦੀ ਗੱਲ ਕਰੀਏ, ਸੋ ਇਹ ਵੀ ਸ਼ਨੀਵਾਰ ਵਾਲੇ ਦਿਨ ਇੱਥੇ ਅਮਰੀਕਾ ਦੇ ਵਿੱਚ ਪਹੁੰਚ ਗਏ ਸੀਗੇ। ਅਮਰੀਕਾ ਦੇ ਵਿੱਚ ਆ ਕੇ ਇਹਨਾਂ ਨੇ ਇਹ ਜੋ ਬਾਈਡਨ ਸਾਹਿਬ ਦੇ ਨਾਲ ਵੀ ਮੁਲਾਕਾਤ ਕੀਤੀ ਹੈ, ਕਿਉਂਕਿ ਇਹ ਇਹਨਾਂ ਨੇ ਕੁਆਡ ਦੀ ਜਿਹੜੀ ਮੀਟਿੰਗ ਹੋਣੀ ਹੈ ਉਹਦੇ ਵਿੱਚ ਵੀ ਇਹਨਾਂ ਨੇ ਸ਼ਿਰਕਤ ਕਰਨੀ ਹੈ, ਜਿਹੜੀ ਯੂਨਾਈਟਿਡ ਨੇਸ਼ਨ ਦੀ ਜਿਹੜੀ ਜਨਰਲ ਅਸੈਂਬਲੀ ਦੀ ਮੀਟਿੰਗ ਹੈ, ਸੋ ਉਹਦੇ ਵਿੱਚ ਵੀ ਸ਼ਿਰਕਤ ਕਰਨੀ ਹੈ। ਤਾਂ ਇਹਨਾਂ ਨੇ ਜੋ ਬਾਈਡਨ ਸਾਹਿਬ ਤੋਂ ਇਲਾਵਾ ਆਸਟ੍ਰੇਲੀਆ ਤੇ ਜਾਪਾਨ ਦੇ ਜਿਹੜੇ ਪ੍ਰਾਈਮ ਮਿਨਿਸਟਰ ਨੇ, ਸੋ ਉਹਨਾਂ ਦੇ ਨਾਲ ਵੀ ਮੁਲਾਕਾਤ ਕੀਤੀ, ਕਿ ਕੁਆਡ ਦੇ ਵਿੱਚ ਆਸਟ੍ਰੇਲੀਆ, ਜਾਪਾਨ, ਇੰਡੀਆ ਤੇ ਅਮਰੀਕਾ ਇਹਦੇ ਵਿੱਚ ਸ਼ਾਮਲ ਨੇ। ਸੋ ਇਹਨਾਂ ਵੱਲੋਂ ਜਿਹੜੇ ਕੁਆਡ ਦੇ ਬਾਕੀ ਲੀਡਰ ਸਾਹਿਬਾਨ ਨੇ, ਸੋ ਉਹਨਾਂ ਦੇ ਨਾਲ ਵੀ ਮੁਲਾਕਾਤ ਕੀਤੀ ਹੈ। ਤੇ ਇਹਦੇ ਵਿੱਚ ਇੱਕ ਗੱਲ ਹੈ ਕਿ ਜਿਸ ਤਰ੍ਹਾਂ PM ਸਾਹਿਬ ਇੱਥੇ ਆਏ ਨੇ, ਤਾਂ ਇਹਨਾਂ ਦੇ ਆਉਣ ਤੋਂ ਪਹਿਲਾਂ ਜੋ ਇੱਥੇ ਅਮਰੀਕਾ ਦੇ ਵਿੱਚ ਖਾਲਿਸਤਾਨੀ ਧਿਰਾਂ ਨੇ, ਸੋ ਉਹਨਾਂ ਦੇ ਨਾਲ ਜਿਹੜੇ ਵਾਈਟ ਹਾਊਸ ਦੇ ਅਫੀਸ਼ੀਅਲਸ ਨੇ, ਸੋ ਉਹਨਾਂ ਵੱਲੋਂ ਮੁਲਾਕਾਤ ਕੀਤੀ ਗਈ ਹੈ ਤੇ ਉਹਨਾਂ ਨੂੰ ਭਰੋਸਾ ਦਿਵਾਇਆ ਗਿਆ ਵੀ ਤੁਹਾਡੇ ਜਿਹੜੇ ਹਿੱਤ ਨੇ ਉਹ ਇੱਥੇ ਸੁਰੱਖਿਅਤ ਨੇ, ਅਸੀਂ ਤੁਹਾਡੀ ਸੁਰੱਖਿਆ ਦਾ ਜਿਹੜਾ ਆ ਭਰੋਸਾ ਦਿੰਦੇ ਹਾਂ। ਤੇ ਇਸ ਚੀਜ਼ ਨੂੰ ਲੈ ਕੇ ਭਾਰਤ ਵੱਲੋਂ ਕੁਝ ਇਤਰਾਜ਼ ਵੀ ਜਤਾਏ ਗਏ ਨੇ। ਤੇ ਨਾਲ ਜੇਕਰ ਅਸੀਂ ਗੱਲ ਕਰੀਏ ਜਿਹੜਾ ਕਿ ਭਾਰਤ ਦਾ ਜਿਹੜਾ ਵਾਸ਼ਿੰਗਟਨ DC ਦੇ ਵਿੱਚ ਦੂਤਾਵਾਸ ਹੈ, ਸੋ ਉੱਥੇ ਦੱਸਿਆ ਜਾ ਰਿਹਾ ਵੀ ਇੱਕ ਜਿਹੜਾ ਦੂਤਾਵਾਸ ਦਾ ਕਰਮਚਾਰੀ ਹੈ, ਸੋ ਉਹਦੀ ਪਿਛਲੇ ਦਿਨੀ 18 ਸਤੰਬਰ ਨੂੰ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਵੀ ਹੋਈ ਹੈ। ਸੋ ਇਸ ਚੀਜ਼ ਦੀ ਭਾਰਤ ਦੇ ਵਿਦੇਸ਼ ਮੰਤਰਾਲੇ ਨੇ ਵੀ ਪੁਸ਼ਟੀ ਕੀਤੀ ਹੈ। ਤੇ ਨਾਲ ਜੇਕਰ ਅਸੀਂ ਗੱਲ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਜਿਹੜੇ ਬੈਂਜਾਮਿਨ ਨੇਤਨਯਾਹੂ ਆ ਉਹਨਾਂ ਦੀ ਕਰੀਏ, ਤੇ ਉਹਨਾਂ ਵੱਲੋਂ ਇੱਕ ਗੱਲ ਕਹੀ ਗਈ ਹੈ, ਉਹ ਕਹਿੰਦੇ ਕਿ ਉਹ ਇਹ ਕੰਸੀਡਰ ਕਰ ਰਹੇ ਨੇ ਉਸ ਪਲਾਨ ਦੇ ਉੱਪਰ ਜਿਹਦੇ ਨਾਲ ਜਿਹੜਾ ਨਾਰਦਰਨ ਗਾਜ਼ਾ ਆ, ਸੋ ਉਹਦੇ ਵਿੱਚ ਸਾਰੇ ਸਿਵਿਲੀਅਨਸ ਨੂੰ ਉੱਥੋਂ ਕੱਢਿਆ ਜਾਵੇ। ਕਹਿੰਦੇ ਕਿ ਵੱਡੇ ਪੱਧਰ ਤੇ ਹਮਾਸ ਦੇ ਖਿਲਾਫ ਕਾਰਵਾਈ ਕਰਨਾ ਚਾਹੁੰਦੇ ਨੇ। ਸੋ ਜਿੰਨੇ ਵੀ ਸਿਟੀਜ਼ਨਸ ਨੇ ਨਾਰਦਰਨ ਗਾਜ਼ਾ, ਜਿਹੜਾ ਨਾਰਥਰਨ ਜਿਹੜਾ ਫਿਲਿਸਤੀਨ ਦਾ ਜਿਹੜਾ ਖੇਤਰ ਹੈ, ਸੋ ਉਹਦੇ ਵਿੱਚੋਂ ਉਹਨਾਂ ਨੂੰ ਕੱਢਣ ਦੀ ਗੱਲ ਉਹ ਕਰ ਰਹੇ ਨੇ। ਜੀ।
ਜੀ ਬਦੇਣਾ ਸਾਹਿਬ, ਤੇ ਇੱਕ ਤਾਂ ਪਹਿਲੀ ਖਬਰ ਜਿਹੜੀ ਤੁਸੀਂ ਸਾਂਝੀ ਕੀਤੀ ਵਿਦਿਆਰਥੀਆਂ ਦੇ ਅਸਾਈਲਮ ਨੂੰ ਲੈ ਕੇ, ਬੜਾ ਇੱਕ ਗੰਭੀਰ ਵਿਸ਼ਾ ਬਣਿਆ ਹੋਇਆ ਹੈਗਾ, ਕਿਉਂਕਿ ਅੱਗੇ ਜਾ ਕੇ ਮੈਂ ਤੁਹਾਡੇ ਕੋਲ ਥੋੜ੍ਹੇ ਜਿਹੇ ਜਿਹੜਾ ਡਾਟਾ ਲਵਾਂਗਾ, ਉਹ ਹੈਗਾ Ontario ਦੇ ਕਾਲਜਸ ਨੂੰ ਲੈ ਕੇ ਔਰ ਕਾਲਜਸ ਤੋਂ ਬਾਅਦ Ontario ਸਰਕਾਰ ਦਾ ਖਜ਼ਾਨਾ ਭਰਨ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਦਾ ਕਿੰਨਾ ਕੁ ਯੋਗਦਾਨ ਰਿਹਾ ਹੈ। ਤੇ ਹੁਣ ਇਹ ਨੌਬਤ ਬਣ ਚੁੱਕੀ ਹੈ ਵੀ ਇੱਥੇ ਆਉਣ ਤੋਂ ਬਾਅਦ, ਇੰਨੀਆਂ ਫੀਸਿਸ ਦੇਣ ਤੋਂ ਬਾਅਦ, ਇਸ ਕੰਟਰੀ ਦੇ ਵਿੱਚ ਕੰਮ ਕਰ ਕਰਕੇ, ਟੈਕਸ ਭਰ ਕੇ, ਇਸ ਕੰਟਰੀ ਨੂੰ ਅੱਗੇ ਤੋਰਨ ਦੇ ਯੋਗਦਾਨ ਪਾਉਣ ਤੋਂ ਬਾਅਦ ਦਰ-ਦਰ ਭਟਕਣ ਦੇ ਲਈ ਜਿਹੜੇ ਜੀ ਉਹ ਮਜਬੂਰ ਹੋ ਚੁੱਕੇ ਨੇ। ਤੇ ਫਿਰ ਇਹ ਅਸਾਈਲਮ ਦੀ ਗੱਲਬਾਤ ਹੋ ਰਹੀ ਹੈ, ਪਰ ਉਹਨਾਂ ਨੇ ਇਸ ਕੰਟਰੀ ਨੂੰ ਦਿੱਤਾ ਕਿੰਨਾ ਕੁ ਹੈ, ਉਹਦੀ ਵੀ ਮੈਂ ਤੁਹਾਡੇ ਕੋਲ ਅੱਗੇ ਜਾ ਕੇ ਰਿਪੋਰਟ ਸਾਂਝੀ ਕਰੂੰਗਾ। ਤੇ ਇਹਨਾਂ ਖਬਰਾਂ ਨੂੰ ਤੁਹਾਡੇ ਤੱਕ ਪਹੁੰਚਾਇਆ ਪੀਆਰ ਹੋਮ ਸਪਲਾਈ, ਸਟੀਲ ਐਂਡ ਟੌਰਨ the intersection, Tim Horton the back side ਤੇ ਜਾਣਾ। ਟਾਇਲਟ ਸੀਟ, ਵੈਨਿਟੀਜ਼, ਟੂਟੀਆਂ, shower door, shower panel, solid wood ਦੀਆਂ ਵੈਨਿਟੀਜ਼, ਸੋਨਾ ਬਾਥ ਦਾ ਸਾਰਾ ਸਮਾਨ। 905 461 3888 ਤੇ ਕਾਲ ਕਰ ਲਿਓ। ਸਪੌਟ ਲਾਈਟਸ ਘਰ ਦੇ ਅੰਦਰ ਬਾਹਰ ਲਵਾਉਣੀ ਹੈ, ਨਾਨਕ ਇਲੈਕਟ੍ਰੀਕਲ, 647 629 3400 ਦੇ ਉੱਤੇ ਇਹਨਾਂ ਦੇ ਨਾਲ ਗੱਲਬਾਤ ਕਰ ਲਿਓ। ਔਰ ਵਧੀਆ ਕੁਆਲਿਟੀ ਕਿਚਨ ਲਵਾਉਣੀ ਹੈ, ਐਚਡੀ ਕਿਚਨ ਤੇ ਗੁਰਪਾਲ ਸਿੰਘ ਨੂੰ ਕਾਲ ਕਰ ਲਿਓ, 647 894 4047। ਪ੍ਰਧਾਨ ਸਾਹਿਬ, ਬੜੀ ਦੇਰ ਬਾਅਦ ਕੋਈ ਕੋਈ ਖਬਰ ਇਦਾਂ ਦੀ, ਸ਼ਾਇਦ ਇਦਾਂ ਦੀ ਹੋਵੇ, ਤੁਸੀਂ ਮੈਨੂੰ ਭੇਜੀ ਹੈ, ਮੈਂ ਵੀ ਚਾਹੁੰਦਾ ਸੀਗਾ ਇਹ ਸ਼ਾਇਦ ਮੈਂ ਕਹ ਲਓ ਹੋਮ ਇੰਟਰਨੈਟ ਜਾਂ ਫੋਨਸ ਦੇ ਇੰਟਰਨੈਟ ਨੂੰ ਲੈ ਕੇ ਇਦਾਂ ਦੀ ਉਹ ਖਬਰ ਹੈ, ਕੋਈ ਇੰਟਰਨੈਟ ਡੀਲ ਨੂੰ ਲੈ ਕੇ ਕੰਜ਼ਰਵੇਟਿਵ ਔਖੇ ਹੋਏ ਹੋਏ ਨੇ। ਕਿਹੜੇ ਇੰਟਰਨੈਟ ਦੀ ਖਬਰ ਹੈ ਜੀ ਇਹ?
ਦੇਖੋ ਭਿੰਦਰ ਜੀ, ਇਹਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਕਿ ਕੈਨੇਡਾ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ ਵੀ ਇਸ ਸਮੇਂ ਬਹੁਤ ਸਾਰੇ ਰਿਮੋਟ ਖੇਤਰ ਇਹੋ ਜਿਹੇ ਨੇ ਜਿੱਥੇ ਲੋਕਾਂ ਕੋਲ ਹਾਲੇ ਵੀ ਜਿਹੜਾ ਬ੍ਰੌਡਬੈਂਡ ਇੰਟਰਨੈਟ ਦੀ ਸੇਵਾਵਾਂ ਨੇ, ਸੋ ਉੱਥੇ ਨਹੀਂ ਪਹੁੰਚੀਆਂ ਨੇ, ਕਿਉਂਕਿ ਇੱਥੇ ਮੁਲਕ ਬਹੁਤ ਵੱਡਾ ਆ, ਸੋ ਮੁਲਕ ਵੱਡਾ ਹੋਣ ਕਰਕੇ ਇਹ ਬੜਾ ਮੁਸ਼ਕਲ ਹੋ ਜਾਂਦਾ ਇਹੋ ਜਿਹੇ ਖੇਤਰਾਂ ਦੇ ਵਿੱਚ ਵੀ ਇੰਟਰਨੈਟ ਸਰਵਿਸ ਪਹੁੰਚਾਉਣੀ। ਸੋ ਜਿਹੜਾ ਆਮ ਜਿਹੜੀ ਜਨਰਲ ਆਬਾਦੀ ਤੋਂ ਜਿਹੜੇ ਕਾਫੀ ਦੂਰ ਹੁੰਦੇ ਨੇ, ਸੋ ਇੱਥੇ ਦੀ ਕੈਨੇਡਾ ਦੀ ਫੈਡਰਲ ਸਰਕਾਰ ਕੋਸ਼ਿਸ਼ ਕਰ ਰਹੀ ਹੈ ਵੀ ਉਹਨਾਂ ਖੇਤਰਾਂ ਦੇ ਵਿੱਚ ਵੀ ਇੰਟਰਨੈਟ ਸਰਵਿਸ ਨੂੰ ਪਹੁੰਚਾਇਆ ਜਾਵੇ। ਸੋ ਇਹਦੇ ਵਾਸਤੇ 2.14 ਬਿਲੀਅਨ ਦਾ ਜਿਹੜਾ ਫੈਡਰਲ ਲੋਨ ਹੈ, ਸੋ ਆਟਵਾ ਬੇਸ ਜਿਹੜੀ ਸੈਟਲਾਈਟ ਆਪਰੇਟਰ ਹੈ, ਸੋ ਉਹਨਾਂ ਨੂੰ ਦੇਣ ਦੀ ਪਿਛਲੇ ਦਿਨਾਂ ਦੌਰਾਨ ਗੱਲ ਹੋਈ ਸੀ। ਸੋ ਇਹਦੇ ਵਿੱਚ ਗੱਲ ਇਹ ਆ ਕਿ ਸਰਕਾਰ ਦੀ ਮਨਸ਼ਾ ਤਾਂ ਇਹੀ ਹੈ ਕਿ 2030 ਤੱਕ, ਆਉਣ ਵਾਲੇ 5-6 ਸਾਲਾਂ ਤੱਕ ਜਿਹੜਾ ਇਹ ਟੈਲੀਸੈਟ ਹੈ, ਸੋ ਉਹਨਾਂ ਨਾਲ ਇਹ ਸਮਝੌਤਾ ਕਰਕੇ ਉਹਨਾਂ ਜਿਹੜੇ ਰਿਮੋਟ ਖੇਤਰਾਂ ਦੇ ਵਿੱਚ ਵੀ ਇੰਟਰਨੈਟ ਪਹੁੰਚਾ ਦਿੱਤਾ ਜਾਵੇ। ਸੋ ਇਸ ਬਾਬਤ ਤਕਰੀਬਨ 2.25 ਬਿਲੀਅਨ ਦਾ ਫੈਡਰਲ ਲੋਨ ਇਹ ਟੈਲੀਸੈਟ ਨੂੰ ਜਿਹੜਾ ਦਿੱਤਾ ਜਾਣਾ ਆ। ਪਰ ਹੁਣ ਸਮੱਸਿਆ ਇਹ ਹੋ ਗਈ ਆ ਕਿ ਕੰਜ਼ਰਵੇਟਿਵ ਇਸ ਚੀਜ਼ ਨਾਲ ਖੁਸ਼ ਨਹੀਂ ਆ ਵੀ ਐਡਾ ਵੱਡਾ ਲੋਨ ਜਿਹੜਾ ਹੈ ਦਾ ਲੋਨ ਹੀ ਆ, ਕੋਈ ਉਹਨਾਂ ਨੂੰ ਗ੍ਰਾਂਟ ਨਹੀਂ ਦੇ ਰਹੇ। ਪਰ ਉਹ ਕਹਿੰਦੇ ਵੀ ਐਡਾ ਵੱਡਾ ਲੋਨ ਇਹਨਾਂ ਨੂੰ ਦੇਣ ਨਾਲੋਂ ਵੀ ਜਿਹੜਾ ਅਮਰੀਕਾ ਦੇ ਵਿੱਚ ਜੋ ਐਲਨ ਮਸਕ ਸਾਹਿਬ ਨੇ ਜਿਹੜਾ ਆਪਣਾ ਸੈਟਲਾਈਟ ਜਿਨ੍ਹਾਂ ਦੇ ਹੈਗੇ ਨੇ, ਉਹ ਇਹੋ ਜਿਹਾ ਇੰਟਰਨੈਟ ਸੈਟਲਾਈਟ ਜਿਹੜਾ ਇੰਟਰਨੈਟ ਹੈ ਪ੍ਰੋਵਾਈਡ ਕਰਦੇ ਨੇ। ਕਹਿੰਦੇ ਵੀ ਤੁਸੀਂ ਉਹਨਾਂ ਦੇ ਨਾਲ ਗੱਲ ਕਿਉਂ ਨਹੀਂ ਕੀਤੀ, ਵੀ ਉਹਨਾਂ ਤੋਂ ਹਿਸਾਬ ਕਿਉਂ ਨਹੀਂ ਲਿਆ, ਵੀ ਤੁਸੀਂ ਇਸ ਚੀਜ਼ ਦੇ ਵਿੱਚ ਇਹ ਕਿੰਨਾ ਕੁ ਖਰਚੇ ਤੇ ਤੁਸੀਂ ਇਹ ਇੰਟਰਨੈਟ ਪ੍ਰੋਵਾਈਡ ਕਰ ਸਕਦੇ ਹੋ। ਸੋ ਇਹਦੇ ਵਿੱਚ ਜਿਹੜੀ ਇਹ ਗੱਲਾਂ ਲੈ ਕੇ ਇੰਟਰਨੈਟ ਨੂੰ ਚੱਲ ਰਹੀਆਂ ਨੇ, ਸੋ ਕੰਜ਼ਰਵੇਟਿਵ ਐਮਪੀ ਨੇ ਮਾਈਕਲ ਬੈਰਟ, ਸੋ ਉਹਨਾਂ ਨੇ ਐਲਨ ਮਸਕ ਸਾਹਿਬ ਨੂੰ ਇਹ ਸਵਾਲ ਜਿਹੜਾ ਸੋਸ਼ਲ ਮੀਡੀਆ ਤੇ ਟੈਗ ਕਰਕੇ ਪੁੱਛ ਲਿਆ ਵੀ ਜੇ ਇਹੀ ਇੰਟਰਨੈਟ ਸੇਵਾਵਾਂ ਤੁਸੀਂ ਦਵੋਗੇ ਤਾਂ ਕਿੰਨਾ ਕੁ ਖਰਚਾ ਆਊਗਾ? ਤਾਂ ਐਲਨ ਮਸਕ ਨੇ ਜਵਾਬ ਵੀ ਦਿੱਤਾ, ਉਹ ਕਹਿੰਦੇ ਵੀ ਮੈਂ ਇਹ ਅੱਧੇ ਖਰਚੇ ਦੇ ਵਿੱਚ ਇੰਟਰਨੈਟ ਸੇਵਾਵਾਂ ਦੇ ਸਕਦਾ ਹਾਂ। ਸੋ ਇਹ ਹੁਣ ਚੀਜ਼ ਨੂੰ ਲੈ ਕੇ ਹੁਣ ਕੰਜ਼ਰਵੇਟਿਵ ਔਖੇ ਨੇ ਵੀ ਜੇਕਰ ਇਹ ਚੀਜ਼ਾਂ ਐਲਨ ਮਸਕ ਜਾਂ ਉਹਨਾਂ ਦੀ ਕੰਪਨੀ ਤੋਂ ਅੱਧੇ ਮੁੱਲ 'ਚ ਮਿਲ ਸਕਦੀਆਂ, ਸੋ ਇਹ ਜਿਹੜਾ 2.25 ਬਿਲੀਅਨ ਦਾ ਜਿਹੜਾ ਇਹ ਲੋਨ ਹੈ, ਇਹ ਕਿਉਂ ਦਿੱਤਾ ਜਾ ਰਿਹਾ? ਕਿਉਂਕਿ ਇਹਦੇ ਨਾਲ ਹੋਰ ਵੀ ਜੇ ਟਾਈਮ ਲੱਗੇਗਾ, ਐਲਨ ਮਸਕ ਉਹਨਾਂ ਦਾ ਕੰਮ ਆਲਰੇਡੀ ਚੱਲ ਰਿਹਾ। ਸੋ ਇਹ ਇੰਟਰਨੈਟ ਦੀ ਜਿਹੜੀ ਸਰਵਿਸ ਦੇਣ ਨੂੰ ਲੈ ਕੇ ਇਹ ਜਿਹੜੀਆਂ ਦੋਵਾਂ ਪਾਰਟੀਆਂ ਦੇ ਵਿੱਚ ਜਿਹੜੇ ਕਸ਼ਮਕਸ਼ ਚੱਲ ਰਹੀ ਹੈ, ਸੋ ਬੇਸਿਕ ਚੀਜ਼ ਇਹੀ ਆ ਕਿ ਇਹ ਚਾਹੁੰਦੇ ਨੇ ਕਿ ਇਹਦੇ ਹੋਰ ਵੀ ਆਪਸ਼ਨਸ ਤੇ ਵਿਚਾਰ ਕੀਤਾ ਜਾਵੇ, ਪਰ ਫੈਡਰਲ ਸਰਕਾਰ ਨੇ ਕੁਝ ਸਿਕਿਉਰਿਟੀ ਨੂੰ ਲੈ ਕੇ ਜਿਹੜੇ ਕੰਸਰਨਸ ਆਪਣੇ ਜਤਾਏ ਨੇ ਕਿ ਉਹਨਾਂ ਨੂੰ ਐਲਨ ਮਸਕ ਤੇ ਉਹਨਾਂ ਵਿਸ਼ਵਾਸ ਨਹੀਂ ਆ ਵੀ ਸ਼ਾਇਦ ਉਹਨਾਂ ਦੇ ਥਰੂ ਜਿਹੜਾ ਆ ਇਹ ਸਿਕਿਉਰਿਟੀ ਬਰੀਚ ਵਰਗੀਆਂ ਗੱਲਾਂ ਬਾਤਾਂ ਵੀ ਹੋ ਸਕਦੀਆਂ। ਤੇ ਇਹ ਦੋਨਾਂ ਚੀਜ਼ਾਂ ਨੂੰ ਲੈ ਕੇ ਜਿਹੜਾ ਆ ਦੋਵੇਂ ਪਾਰਟੀਆਂ ਦੇ ਰੁੱਖ ਜਿਹੜੇ ਆ ਉਹ ਵੱਖੋ ਵੱਖਰੇ ਨੇ।
ਜੀ। ਸੋ ਪ੍ਰਧਾਨ ਸਾਹਿਬ, ਨਾਲ ਦੀ ਨਾਲ ਹੀ ਫਿਰ ਆਪਾਂ ਅਗਲੀ ਖਬਰ ਦੇ ਵੱਲ ਵੀ ਵੱਧ ਜਾਂਦੇ ਹਾਂ। ਉਹ ਹੈਗੀ ਆ ਏਅਰ ਕੈਨੇਡਾ ਪਾਇਲਟ ਯੂਨੀਅਨ ਦੀ ਗੱਲਬਾਤ ਕਰੀਏ, ਸੋ ਦੁਬਾਰੇ ਫੇਰ ਕਹਿੰਦੇ ਜੀ ਉਹਨਾਂ ਦੇ ਪ੍ਰਧਾਨ ਵੱਲੋਂ ਧਮਕੀਆਂ ਆ ਰਹੀਆਂ ਨੇ ਜੀ।
ਦੇਖੋ ਪਿੰਦਰ ਜੀ, ਇਹ ਆ ਕਿ ਪਿਛਲੇ ਦਿਨਾਂ ਦੌਰਾਨ ਅਸੀਂ ਦੇਖਿਆ ਕਿ ਏਅਰ ਕੈਨੇਡਾ ਦਾ ਜਿਹੜਾ ਟਕਰਾਅ ਸੀਗਾ ਮੈਨੇਜਮੈਂਟ ਦੇ ਨਾਲ, ਜਿਹੜੀ ਇੰਪਲਾਈ ਯੂਨੀਅਨ ਇੱਕ ਪਾਸੇ ਆ, ਦੂਜੇ ਪਾਸੇ ਜਿਹੜੀ ਮੈਨੇਜਮੈਂਟ ਸੀਗੀ, ਸੋ ਆਪਸ ਦੇ ਵਿੱਚ ਟਕਰਾਅ ਚੱਲ ਰਿਹਾ ਸੀਗਾ। ਸੋ ਜਿਹੜੇ ਉਹ ਪਾਇਲਟਸ ਨੇ ਜਿਹੜੇ 5200 ਦੇ ਕਰੀਬ ਜਿਨ੍ਹਾਂ ਦੀ ਗਿਣਤੀ ਬਣਦੀ ਹੈ, ਤੇ ਉਹਨਾਂ ਦੇ ਨਾਲ ਜਿਹੜੇ ਕੁਝ ਗੱਲਾਂ ਬਾਤਾਂ ਨੂੰ ਲੈ ਕੇ ਇਹ ਜਿਹੜੇ ਖਾਸ ਤੌਰ ਤੇ ਤਨਖਾਹ ਵਧਾਉਣ ਦੀ ਗੱਲ ਕਰੀਏ ਤਾਂ ਸਟ੍ਰਾਈਕ ਤੇ ਜਾਣ ਦੀਆਂ ਗੱਲਾਂ ਬਾਤਾਂ ਵੀ ਹੋਈਆਂ। ਉਹਦੇ ਬਾਅਦ ਇਹ ਇੱਕ ਜਿਹੜਾ ਟੈਂਟੇਟਿਵ ਡੀਲ ਹੈ ਉਹ ਵੀ ਸਿਰੇ ਚੜ੍ਹੀ ਹੈ, ਕਿਉਂਕਿ ਇਸ ਟੈਂਟੇਟਿਵ ਡੀਲ ਨੂੰ ਜੋ ਪਾਇਲਟਸ ਨੇ ਉਹਨਾਂ ਦੇ ਵੱਲੋਂ ਜਿਹੜੀ ਆ ਹਰੀ ਝੰਡੀ ਦੇਣੀ ਹਜੇ ਬਾਕੀ ਆ, ਉਹਦੇ ਉੱਪਰ VOTING ਹੋਣੀ ਹਜੇ ਬਾਕੀ ਆ। ਸੋ ਇਹਦੇ ਵਿੱਚ ਜੇਕਰ ਗੱਲ ਕਰੀਏ ਏਅਰ ਕੈਨੇਡਾ ਪਾਇਲਟਸ ਯੂਨੀਅਨ ਦੇ ਜਿਹੜੇ ਹੈੱਡ ਨੇ, ਸੋ ਜਿਹੜੇ ਸ਼ਾਰਲਨ ਹੁੱਡੀ ਆ, ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਗਰ ਕਹਿੰਦੇ ਕਿ ਜਿਹੜੇ ਪਾਇਲਟਸ ਨੇ ਉਹਨਾਂ ਵੱਲੋਂ ਇਸ ਡੀਲ ਨੂੰ ਮਨਜ਼ੂਰੀ ਨਹੀਂ ਦਿੱਤੀ ਜਾਂਦੀ, ਭਾਵ ਇਹਦੇ ਹੱਕ ਦੇ ਵਿੱਚ VOTING ਨਹੀਂ ਕੀਤੀ ਜਾਂਦੀ, ਸੋ ਕਹਿੰਦੇ ਵੀ ਆਪਣੇ ਅਹੁਦੇ ਤੋਂ ਉਹ ਅਸਤੀਫਾ ਦੇ ਦੇਣਗੇ, ਇੱਕ ਪਾਸੇ ਹੋ ਜਾਣਗੇ। ਸੋ ਉਹਨਾਂ ਨੇ ਇਹ ਗੱਲ ਤਾਂ ਕਹੀ ਹੈ, ਕਹਿੰਦੇ ਫਿਰ ਇਹਦਾ ਇਹ ਮਤਲਬ ਮੰਨਿਆ ਜਾਣਾ ਚਾਹੀਦਾ ਆ ਵੀ ਜੋ ਅਸੀਂ ਡੀਲ ਕਰਕੇ ਆਏ ਆ ਉਹ ਡੀਲ ਪਾਇਲਟ ਸਾਡੀ ਯੂਨੀਅਨ ਨੂੰ ਪਸੰਦ ਨਹੀਂ ਆ, ਉਸ ਚੀਜ਼ ਦਾ ਖੁਸ਼ ਨਹੀਂ ਆ। ਸੋ ਇਹਦਾ ਮਤਲਬ ਇਹ ਆ ਕਿ ਅਸੀਂ ਉਹਨਾਂ ਦੇ ਜਿਹੜੇ ਹਿੱਤ ਆ ਉਹ ਸੁਰੱਖਿਅਤ ਕਰਨ ਦੇ ਵਿੱਚ ਨਾਕਾਮ ਰਹੇ ਆ। ਸੋ ਇਸ ਕਰਕੇ ਕਹਿੰਦੇ ਵੀ ਅਗਰ ਇਹਨੂੰ ਰੈਟੀਫਾਈਡ ਯੂਨੀਅਨ ਵੱਲੋਂ ਨਹੀਂ ਕੀਤਾ ਜਾਂਦਾ ਤਾਂ ਕਹਿੰਦੇ ਵੀ ਅਸੀਂ ਇਸ ਜਿਹੜਾ ਆ ਮੰਨਾਂਗੇ ਵੀ ਸਾਡੀ ਇਹ ਨਾਕਾਮੀ ਰਹੀ ਹੈ, ਤਾਂ ਮੈਂ ਕਹਿੰਦੇ ਆਪਣੇ ਅਹੁਦੇ ਤੋਂ ਜਿਹੜਾ ਆ ਅਸਤੀਫਾ ਦੇ ਦੇਣਾ ਆ। ਤੇ ਨਾਲ ਪਿੰਦਰ ਜੀ, ਜਦੋਂ ਅਸੀਂ ਪਹਿਲਾਂ ਵੀ ਸ਼ਰਨਾਰਥੀਆਂ ਦੀ ਗੱਲ ਕਰ ਰਹੇ ਸੀਗੇ ਤਾਂ ਇੱਕ ਚੀਜ਼ ਉਹਦੇ ਵਿੱਚ ਜ਼ਿਕਰ ਕਰਨੀ ਬਣਦੀ ਸੀ। ਇੱਕ 27 ਸਾਲ ਪਹਿਲਾਂ ਚੈੱਕ ਰਿਪਬਲਿਕ ਤੋਂ ਇੱਕ ਕੈਨੇਡਾ ਸ਼ਰਨਾਰਥੀ ਦੇ ਤੌਰ ਤੇ ਆਏ ਰੋਮਨ ਸਲੈਪਸੀਕ ਨਾਂ ਦਾ ਇੱਕ ਵਿਅਕਤੀ ਸੀਗਾ, ਜਿਹੜਾ 27 ਸਾਲ ਪਹਿਲਾਂ ਚੈੱਕ ਰਿਪਬਲਿਕ ਤੋਂ ਕੈਨੇਡਾ ਆਇਆ ਸੀਗਾ, ਇੱਥੇ ਸ਼ਰਨਾਰਥੀ ਦੇ ਤੌਰ ਤੇ ਆਇਆ, ਰਿਫਿਊਜੀਜ਼ ਨੂੰ ਕਲੇਮ ਮਿਲਿਆ ਤੇ ਉਸ ਤੋਂ ਬਾਅਦ ਉਸ ਨੂੰ ਪੀਆਰ ਵੀ ਮਿਲ ਗਈ। ਪਰ ਹੋਇਆ ਕੀ ਕਿ ਇਹ ਵਿਅਕਤੀ ਨੇ ਘੱਟੋ ਘੱਟ 7 ਵਾਰ ਇਹ ਵਾਪਸ ਚੈੱਕ ਰਿਪਬਲਿਕ ਗਿਆ ਸੀਗਾ ਤੇ 2 ਵਾਰ ਇਸਨੇ ਆਪਣਾ ਜਿਹੜਾ ਚੈੱਕ ਰਿਪਬਲਿਕ ਦਾ ਪਾਸਪੋਰਟ ਸੀਗਾ ਉਹ ਰੀਨਿਊ ਵੀ ਕਰਾਇਆ ਸੀਗਾ। ਸੋ ਇਸ ਤੋਂ ਬਾਅਦ ਹੁਣ ਪਤਾ ਲੱਗਾ ਆ ਕਿ ਸਰਕਾਰ ਵੱਲੋਂ ਇਸ ਦੀ ਪੀਆਰ ਨੂੰ ਰੱਦ ਕਰ ਦਿੱਤਾ ਗਿਆ ਆ। ਸੋ ਕਾਰਨ ਇਹ ਦੱਸਿਆ, ਕਹਿੰਦੇ ਵੀ ਇਸ ਵਿਅਕਤੀ ਵੱਲੋਂ ਸ਼ਰਨਾਰਥੀ ਤੌਰ ਤੇ ਆਉਣ ਵੇਲੇ ਇਹ ਗੱਲ ਕਹੀ ਗਈ ਸੀ ਕਿ ਮੈਨੂੰ ਚੈੱਕ ਰਿਪਬਲਿਕ ਦੇ ਵਿੱਚ ਖਤਰਾ ਆ, ਮੇਰੀ ਜਾਨ ਉੱਥੇ ਸੁਰੱਖਿਅਤ ਨਹੀਂ ਹੈ, ਸੋ ਮੈਨੂੰ ਕੈਨੇਡਾ ਦੇ ਵਿੱਚ ਜਿਹੜੀ ਪਨਾਹ ਦਿੱਤੀ ਜਾਵੇ। ਕਹਿੰਦੇ ਪਨਾਹ ਲੈਣ ਤੋਂ ਬਾਅਦ ਇਹ ਵਿਅਕਤੀ 7 ਵਾਰ ਘੱਟੋ ਘੱਟ ਜਿੱਥੇ ਚੈੱਕ ਰਿਪਬਲਿਕ ਜਾ ਆਇਆ, 2 ਵਾਰ ਆਪਣਾ ਜਿਹੜਾ ਇਸਨੇ ਇਹ ਪਾਸਪੋਰਟ ਵੀ ਰੀਨਿਊ ਕਰ ਲਿਆ। ਸੋ ਕਹਿੰਦੇ ਵੀ ਇਹਦਾ ਮਤਲਬ ਤਾਂ ਇਹ ਆ ਵੀ ਇਹਨੂੰ ਉੱਥੇ ਕੋਈ ਖਤਰਾ ਨਹੀਂ ਆ, ਇਹ ਉੱਥੇ ਜਾ ਸਕਦਾ ਆ, ਇਹਨੂੰ ਕੋਈ ਉੱਥੇ ਪ੍ਰੋਬਲਮ ਇਸ ਤਰ੍ਹਾਂ ਦੀ ਨਹੀਂ ਆ, ਤੇ ਇਹਨੇ ਸਾਡੇ ਨਾਲ ਇਹ ਝੂਠ ਬੋਲਿਆ, ਝੂਠ ਬੋਲ ਕੇ ਜਿਹੜੀ ਆ ਇਹ ਅਸਾਈਲਮ ਲਈ ਆ। ਸੋ ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਇਸ ਵਿਅਕਤੀ ਦੀ ਜਿਹੜੀ ਆ ਪੀਆਰ ਨੂੰ ਰੱਦ ਕੀਤਾ ਗਿਆ। ਸੋ ਇੱਥੇ ਬਹੁਤ ਜ਼ਰੂਰੀ ਹੈ ਇਸ ਚੀਜ਼ ਨੂੰ ਸਮਝਣਾ ਕਿ ਜਦੋਂ ਵੀ ਅਸੀਂ ਕੈਨੇਡਾ ਆ ਕੇ ਅਸਾਈਲਮ ਵਾਸਤੇ ਕਲੇਮ ਕਰਦੇ ਹਾਂ ਵੀ ਸਾਨੂੰ ਜਿਹੜਾ ਬੈਕ ਹੋਮ ਦੇ ਵਿੱਚ ਖਤਰਾ ਆ ਤੇ ਅਸੀਂ ਅਗਰ ਸਾਨੂੰ ਉੱਥੇ ਵਾਪਸ ਮੋੜਿਆ ਗਿਆ ਤੇ ਸਾਡੀ ਜਾਨ ਜਿਹੜੀ ਆ ਉੱਥੇ ਜਿਹੜੀ ਆ ਉਹ ਖਤਰੇ ਦੇ ਵਿੱਚ ਆ ਸਕਦੀ ਆ। ਸੋ ਇਸੇ ਆਧਾਰ ਦੇ ਉੱਪਰ ਭਾਵੇਂ ਵੱਖ-ਵੱਖ ਕਾਰਨ ਜਿਹੜੇ ਲੋਕ ਦਿੰਦੇ ਨੇ, ਸੋ ਇੱਥੇ ਅਸਾਈਲਮ ਮਿਲ ਵੀ ਜਾਂਦੀ ਹੈ, ਪਰ ਜੇਕਰ ਤੁਸੀਂ ਪੀਆਰ ਹੋਣ ਤੋਂ ਬਾਅਦ ਵਾਪਸ ਉਸ ਮੁਲਕ ਦੇ ਵਿੱਚ ਜਾਂਦੇ ਹੋ ਜਾਂ ਤੁਸੀਂ ਈਵਨ ਸਿਟੀਜ਼ਨ ਲੈ ਕੇ ਵੀ ਵਾਪਸ ਉਸ ਮੁਲਕ ਦੇ ਵਿੱਚ ਜਾਂਦੇ ਹੋ ਤਾਂ ਤੁਹਾਡੀ ਜਿਹੜੀ ਆ ਉਹ ਪੀਆਰ ਜਾਂ ਸਿਟੀਜ਼ਨ ਕਿਸੇ ਵੀ ਸਮੇਂ ਰੱਦ ਹੋ ਸਕਦੀ ਆ। ਇਹ ਗੱਲ ਭਾਵੇਂ ਕੋਈ ਕਹੇ ਮੈਂ 5 ਵਾਰ ਚਲਾ ਗਿਆ, 7 ਵਾਰ ਚਲਾ ਗਿਆ, ਮੈਨੂੰ ਕੁਝ ਨਹੀਂ ਫਰਕ ਪਿਆ, ਪਰ ਇਹ ਫਰਕ ਕਿਸੇ ਸਮੇਂ ਵੀ ਪੈ ਸਕਦਾ। ਅਗਰ ਸਰਕਾਰ ਚਾਹਵੇ ਤਾਂ ਕਿਸੇ ਦੇ ਖਿਲਾਫ ਕਿਸੇ ਸਮੇਂ ਵੀ ਕਾਰਵਾਈ ਹੋ ਸਕਦੀ ਹੈ ਕਿ ਤੁਸੀਂ ਝੂਠ ਬੋਲ ਕੇ ਜਿਹੜਾ ਆ ਇੱਥੇ ਪੀਆਰ ਲਈ ਹੈ। ਤੇ ਅੰਤ ਦੇ ਵਿੱਚ ਭਿੰਦਰ ਜੀ, ਯਾਰਕ ਰੀਜਨਲ ਪੁਲਿਸ ਦੀ ਗੱਲਬਾਤ ਕਰਦੇ ਹਾਂ। ਸੋ ਇਹਨਾਂ ਨੇ ਪ੍ਰੋਜੈਕਟ ਸਪਾਰਟਨ ਦੇ ਤਹਿਤ ਜਿਹੜੇ ਵੱਖ-ਵੱਖ ਰਿਟੇਲ ਸਟੋਰਸ ਨੇ, ਸੋ ਉਹਨਾਂ ਦੇ ਉੱਪਰ ਚੋਰੀਆਂ ਕਰਨੇ ਦੇ, ਲੁੱਟ ਖਸੁੱਟ ਕਰਨੇ ਦੇ ਦੋਸ਼ਾਂ ਤਹਿਤ 16 ਜਣਿਆਂ ਨੂੰ ਪਿਛਲੇ ਦਿਨੀ ਗ੍ਰਿਫਤਾਰ ਕੀਤਾ ਆ। ਸੋ ਜਿਹਦੇ ਵਿੱਚ 10 ਜਿਹੜੇ ਨੇ ਪੰਜਾਬੀ ਨੌਜਵਾਨ ਵੀ ਸ਼ਾਮਲ ਨੇ, ਨੌਜਵਾਨ ਵੀ ਨੇ ਜਾਂ ਥੋੜੇ ਵਧੇਰੀ ਉਮਰ ਦੇ ਵੀ ਨੇ। ਤੇ ਇਹ ਜਿਹੜੀ ਆ 16 ਦੇ ਵਿੱਚੋਂ 10 ਬੰਦੇ ਆਪਣੇ ਨੇ। ਸੋ ਵੱਖ-ਵੱਖ ਜਿਹੜੇ ਰਿਟੇਲ ਸਟੋਰਾਂ ਤੇ ਜਿਹੜੀ ਆ ਚੋਰੀਆਂ ਕਰਨੇ ਦੇ ਦੋਸ਼ਾਂ ਹੇਠ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਜੀ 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 ਪਧਾਨ ਸਾਹਿਬ, ਸਮਾਂ ਮੈਨੂੰ ਲੱਗਦਾ ਅੱਜ ਹੋਰ ਇਜਾਜ਼ਤ ਨਹੀਂ ਦਿੰਦਾ ਤੁਹਾਡੇ ਵੱਲੋਂ ਵੀ, ਤੇ ਕੁਝ ਜਾਂਦੇ ਜਾਂਦੇ ਜੇ ਕੋਈ ਹੋਰ, ਜੇ ਮੈਂ ਤੁਹਾਡਾ ਇੱਕ ਅੱਧਾ ਮਿੰਟ ਹੀ ਲੈਣਾ ਹੋਵੇ, ਇੱਕ ਥੋੜਾ ਜਿਹਾ ਉਹ ਦੱਸ ਦਿਓ, ਜੇ ਤੁਹਾਡੇ ਕੋਲ ਰਿਪੋਰਟ ਹੈਗੀ ਆ, ਇੰਟਰਨੈਸ਼ਨਲ ਸਟੂਡੈਂਟਸ ਨੇ ਜਿਹੜੇ ਇੱਥੇ Ontario 'ਚ ਕਾਲਜਸ ਖੁੱਲੇ ਪਿਛਲੇ ਸਮਿਆਂ ਦੇ ਵਿੱਚ ਬੜੀਆਂ ਫੀਸਿਸ ਦਿੱਤੀਆਂ ਤੇ ਖਜ਼ਾਨੇ ਨੂੰ ਬੜਾ ਫਾਇਦਾ ਹੋਇਆ ਜੀ ਉਹਨਾਂ ਦੇ ਨਾਲ।
ਦੇਖੋ, ਜਿਹੜਾ Ontario ਸਰਕਾਰ ਦਾ 2023-24 ਦਾ ਬਜਟ ਹੈ, ਸੋ ਉਹਦੇ ਵਿੱਚ ਪਹਿਲਾਂ ਦੱਸਿਆ ਜਾ ਰਿਹਾ ਸੀ ਵੀ 1.3 ਬਿਲੀਅਨ ਦਾ ਜਿਹੜਾ ਡੈਫੀਸਿਟ ਹੋ ਸਕਦਾ, ਇੰਨਾ ਘਾਟਾ ਇਹ ਇਸ ਬਜਟ ਦੇ ਵਿੱਚ ਹੋ ਸਕਦਾ, ਪਰ ਪਤਾ ਲੱਗਾ ਵੀ ਉਹ ਜੋ ਘਾਟਾ ਆ ਬਜਟ ਦਾ, ਉਹ 1.3 ਬਿਲੀਅਨ ਦੇ ਬਜਾਏ ਸਿਰਫ 500 ਮਿਲੀਅਨ ਤੇ ਰਹਿ ਗਿਆ ਆ। ਸੋ ਇਹਦੇ ਵਿੱਚ ਕਹਿੰਦੇ ਵੱਡਾ ਯੋਗਦਾਨ ਜਿਹੜੀ ਇੰਟਰਨੈਸ਼ਨਲ ਟਿਊਸ਼ਨ ਹੈ, ਸੋ ਉਹਦਾ ਵੀ ਇੱਕ ਵੱਡਾ ਹਿੱਸਾ ਰਿਹਾ। ਸੋ ਹੁਣ ਆਉਣ ਵਾਲੇ ਸਮੇਂ ਦੌਰਾਨ ਕਿਉਂਕਿ ਸਟੂਡੈਂਟਸ ਦੀ ਗਿਣਤੀ ਜਿਹੜੀ ਆ ਉਹ ਪਹਿਲਾਂ ਨਾਲੋਂ ਘਟਦੀ ਜਾ ਰਹੀ ਹੈ, ਤਾਂ ਇਹਨੂੰ ਲੈ ਕੇ ਫਿਰ ਜਿਹੜੀਆਂ ਯੂਨੀਵਰਸਿਟੀ ਕਾਲਜ ਵੀ ਕਾਫੀ ਚਿੰਤਤ ਨੇ ਵੀ ਉਹਨਾਂ ਦੇ ਰੈਵਨਿਊ ਦਾ ਇੱਕ ਵੱਡਾ ਜਿਹੜਾ ਸੋਰਸ ਹੈ ਉਹ ਆਉਣ ਵਾਲੇ ਸਮੇਂ ਦੌਰਾਨ ਘਟ ਜਾਏਗਾ। ਸੋ ਇਹਦੇ ਨਾਲ ਪ੍ਰੋਵਿੰਸ਼ੀਅਲ ਸਰਕਾਰ ਤੇ ਵੀ ਇੱਕ ਬੋਝ ਜਿਹੜਾ ਬਣੇਗਾ ਕਿ ਨਾ ਜਿਹੜੇ ਕਾਲਜ ਤੇ ਯੂਨੀਵਰਸਿਟੀਆਂ ਦੀ ਫਿਰ ਬਾਂਹ ਫੜਨ ਲਈ ਉਹਨਾਂ ਨੂੰ ਜਿਹੜੀ ਪ੍ਰੋਵਿੰਸ਼ੀਅਲ ਗ੍ਰਾਂਟਸ ਵਗੈਰਾ ਵੀ ਦੇਣੀਆਂ ਪੈਣਗੀਆਂ। ਸੋ ਇਹਨਾਂ ਡਾਟਿਆਂ ਦੇ ਮੁਤਾਬਕ ਇਹੀ ਆ ਕਿ ਇਹ ਜਿਹੜਾ ਬਜਟ ਹੈ ਲਗਭਗ ਜਿਹੜਾ ਬੈਲੈਂਸ ਹੋਣ ਦੇ ਲਾਗੇ ਪਹੁੰਚਾ ਆ। ਸੋ ਇਹਦੇ ਵਿੱਚ ਇੱਕ ਇੰਟਰਨੈਸ਼ਨਲ ਟਿਊਸ਼ਨ ਦਾ ਵੀ ਵੱਡਾ ਹੱਥ ਰਿਹਾ।
ਜੀ ਪ੍ਰਧਾਨ ਸਾਹਿਬ, ਬਹੁਤ।